ਅਗਨੀ ਪੱਥ ਯੋਜਨਾ ਅਤੇ ਅਗਨੀ ਵੀਰਾਂ ਨਾਲ ਜੁੜੇ ਪ੍ਰਬੰਧਾ ਦਾ ਮੁੱਦਾ ਲਗਾਤਾਰ ਸੁਰਖੀਆਂ 'ਚ ਕਿਤੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਅਤੇ ਕਈ ਜਗ੍ਹਾ ਅਗਨੀ ਵੀਰਾਂ ਦੇ ਪਿਪਿਖ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਰਾਜਨੀਤਿਕ ਬਿਆਨਬਾਜ਼ੀ ਅਤੇ ਗੁੰਮਰਾਹਕੁੰਨ ਜਾਣਕਾਰੀ ਨਾਲ ਇਸ ਮੁੱਦੇ ਨੂੰ ਹੋਰ ਵੀ ਗੁੰਝਲਦਾਰ ਬਣਾ ਦਿੱਤਾ ਗਿਆ ਹੈ ਪਰ ਅਜਿਹਾ ਬਿਲਕੁਲ ਵੀ ਨਹੀਂ ਹੈ ਕਿਉਂਕਿ ਅਗਨੀ ਪਾਥ ਦੇ ਵਿਚਾਰਵਾਨ ਅਤੇ ਲਾਭਕਾਰੀ ਯੋਜਨਾਏ ਜਿਸ ਨੂੰ ਜ਼ਮੀਨੀ ਪੱਧਰ ਤੇ ਲਿਆਉਣ ਤੋਂ ਪਹਿਲਾਂ ਹਥਿਆਰਬੰਦ ਬਲਾਂ ਵੱਲੋਂ ਵੱਖ-ਵੱਖ ਹਿੱਤਾਰਕਾਂ ਨਾਲ ਡੂੰਘਾ ਸਲਾਮਸ਼ਵਰਾ ਕੀਤਾ ਗਿਆ ਸੀ ਇਸ ਯੋਜਨਾ ਦਾ ਮੰਤਵ ਸੈਨਾ ਕੇ ਔਸਤ ਉਮਰ ਨੂੰ ਘਟਾ ਕਰਨਾ ਅਤੇ ਤਕਨੀਕੀ ਤੌਰ ਤੇ ਸੈਨਾ ਨੂੰ ਅਸਰਦਾਰ ਬਣਾਉਣਾ ਹੈ ਇੱਕ ਰਿਪੋਰਟ ਅਗਨੀ ਪਥ ਇੱਕ ਵਿਚਾਰਵਾਨ ਅਤੇ ਲਾਭਕਾਰੀ ਯੋਜਨਾ ਹੈ ਜਿਸ ਨੂੰ ਜ਼ਮੀਨੀ ਪੱਧਰ ਤੇ ਲਿਆਉਣ ਤੋਂ ਪਹਿਲਾਂ ਹਥਿਆਰਬੰਦ ਬਲਾਂ ਵਿੱਚ ਵੱਖ-ਵੱਖ ਹਿੱਤ ਧਾਰਕਾਂ ਨਾਲ ਡੂੰਘਾ ਸਲਾਮਸ਼ਵਰਾ ਕੀਤਾ ਗਿਆ ਹੈ ਇਸ ਯੋਜਨਾ ਚ ਆਮ ਸੈਨਿਕ ਅਤੇ ਅਗਨੀ ਵੀਰ ਚ ਕੋਈ ਫਰਕ ਨਹੀਂ ਹੈ ਇਸ ਦਾ ਉਦੇਸ਼ ਭਾਰਤੀ ਹਥਿਆਰਬੰਦ ਬਲਾਂ ਨੂੰ ਯੁੱਧ ਲਈ ਤਿਆਰ ਰੱਖਣਾ ਅਤੇ ਹਥਿਆਰਬੰਦ ਬਲਾਂ ਚ ਨੌਜਵਾਨ ਸ਼ਕਤੀ ਬਣਾਈ ਰੱਖਣਾ ਹੈ ਦੇਸ਼ ਦੀ ਸੁਰੱਖਿਆ ਨੂੰ ਮਜ਼ਬੂਤ ਬਣਾਈ ਰੱਖਣ ਦੇ ਲਈ ਤਿੰਨਾ ਸਿਨਾਵਾਵਾਂ ਵੱਲੋਂ 2 ਸਾਲ ਤੱਕ ਇਸ ਦੇ ਵਕਫਾ ਪਹਿਲੂਆਂ ਤੇ ਡੂੰਘਾ ਵਿਚਾਰ ਤਾੰਦਰਾ ਕਰਨ ਤੋਂ ਬਾਅਦ ਹੀ ਇਸ ਨੂੰ ਲਾਗੂ ਕੀਤਾ ਗਿਆ ਹੈ ਯੋਜਨਾ ਲਾਗੂ ਹੋਣ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਸਿੰਘ ਸਮੇਤ ਸੈਨਾ ਦੇ ਤਿੰਨਾ ਮੁਖੀਆਂ ਨੇ ਇਸ ਦੇ ਪਿੱਛੇ ਨੇਕ ਇਰਾਦੇ ਦੀ ਸ਼ਲਾਘਾ ਕੀਤੀ ਸੀ ਇਸ ਅਗਨੀਪatri ਯੋਜਨਾ ਸੇ ਇਮਪਲॉयमेंट ਅਪਰਚੂਨਿਟੀਆਂ ਵਧਣਗੀਆਂ ਅਤੇ ਅਗਨੀਵੀਰ ਸੇਵਾ ਕੇ ਦੌਰਾਨ ਅਰਜੀਟੇ ਸਕਿਲਸ ਯੂਮ ਐਕਸਪੀਰੀਐਂਸ ਉਹਨੇ ਵਿਭਿੰਨ ਖੇਤਰੋ ਮੇ ਇਮਪਲॉयਮੈਂਟ ਵੀ प्राप्त कराएगा एनहैंस यूथपुल प्रोफाइल एज वॉज मैंशं अर्लियर दैट इज रिडक्शन ऑफ एवरेज एज फ्रॉम थर्टी टू टू ट्वेंटी सिक्स टू बी अचीव ओवर अ पीरियड ऑफ टाइम एक आइडिया जो मेड इन इंडिया एंड मेक फॉर इंडिया है एक आइडिया जो आर्म फोर्सेस के ह्यूमन रिसोर्सेज मैनेजमेंट को पॉजिटिवली इम्पैक्ट करेगा इंडियन एयर इज लुकिंग टू टैप Into this source of dynamic young people. The new scheme therefore gives the FOs an opportunity to draw from the vast pool of talent available in the country so that they can serve in the nation's armed forces with pride. ਸਾਬਕਾ ਹਵਾਈ ਸੈਨਾ ਮੁਖੀ ਰਾਕੇਸ਼ ਕੁਮਾਰ ਸਿੰਘ ਪਧੋਰੀਆ ਅਗਨੀਪਥ ਯੋਜਨਾ ਦੀ ਚਰਚਾ 'ਚ ਵਿਅਕਤੀਗਤ ਤੌਰ ਤੇ ਸ਼ਾਮਲ ਸਨ। ਉਹਨਾਂ ਨੇ ਕਿਹਾ ਕਿ ਅਗਨੀਵੀਰਾਂ ਦੀ ਸੇਵਾ ਮੁਕਤੀ ਤੇ ਵੀ ਸਾਰੇ ਮੈਕਮੇਿਆਂ ਨਾਲ ਤਾਲਮੇਲ ਕੀਤਾ ਗਿਆ ਅਤੇ ਇਹ ਕੋਸ਼ਿਸ਼ ਕੀਤੀ ਗਈ ਕਿ ਅਗਨੀਵੀਰਾਂ ਨੂੰ ਵੱਖ-ਵੱਖ ਸੇਵਾਵਾਂ 'ਚ ਸ਼ਾਮਲ ਕਰਨ ਦਾ ਯਤਨ ਕੀਤਾ ਜਾਵੇ। ਉੱਥੇ ਹੀ ਅਗਨੀਪਥ ਯੋਜਨਾ ਦੀ ਜ਼ਰੂਰਤ ਅਤੇ ਅਗਨੀਵੀਰਾਂ ਦੇ ਸੁਨਹਿਰੇ ਭਵਿੱਖ ਲਈ ਸਾਬਕਾ ਸੈਨਾ ਅਧਿਕਾਰੀ ਨੇ ਅਗਨੀਵੀਰ ਯੋਜਨਾ ਨੂੰ ਦੇਸ਼ ਦੇ ਲਈ ਜ਼ਰੂਰੀ ਦੱਸਿਆ ਦ ਡਿਸਕਸ਼ਨਸ ਔਨ ਥਿਸ ਸਕੀਮ ਵਰ ਵੈਰੀ ਵੈਰੀ ਲੈਂਦੀ ਐਂਡ ਵੈਰੀ ਡਿਟੇਲਡ ਓਕੇ ਇਟ ਸਟਾਰਟਡ ਵਿਦ ਅ ਸਰਟਨ ਪ੍ਰੋਪੋਜ਼ਲ ਐਂਡ ਥੇਰ ਆਫਟਰ ਇਟ ਵਾਸ ਡਿਸਕਸਡ ਐਟ ਲੈਂਥ ਇਹ ਫੈਰ ਮੈਂ ਕਰੈਕਟਲੀ অলਮੋਸਟ 2 ਇਅਰਸ ਵਾਂਸ ਸੇ ਬੇਸਿਕ ਫਾਰਮੈਟ ਵਾਸ ਮੇਡ ਦਿਸ ਹੋਲ ਪੇਪਰ ਵਾਸ ਸਰਕੂਲੇਟਿਡ ਟੂ ਵੇਰੀਅਸ ਅਦਰ ਡਿਪਾਰਟਮੈਂਟਸ ਐਂਡ ਥੇਅਰ ਇਨਪੁਟਸ ਵਰ ਟੇਕਨ ਅਗਨੀਪਥ ਯੋਜਨਾ ਨੂੰ ਲੈ ਕੇ ਫਲਾਏ ਜਾ ਰਹੇ ਖਦਸ਼ੇ ਨੂੰ ਕੇਂਦਰੀ ਸੁਰੱਖਿਆ ਬਲ ਦੇ ਮੁਖੀਆਂ ਨੇ ਦੂਰ ਕੀਤਾ ਹੈ ਸੀਆਈਐਸਐਫ ਮੁਖੀ ਨੇ ਕਿਹਾ ਕਿ ਇਹ ਯੋਜਨਾ ਸਾਰਿਆਂ ਲਈ ਫਾਇਦੇਮੰਦ ਹੈ ਦੇਸ਼ ਦੇ ਨੌਜਵਾਨਾਂ ਸੈਨਾ ਅਤੇ ਅਰਧ ਸੈਨਿਕ ਬਲਾਂ ਸਾਰਿਆਂ ਦੇ ਲਈ ਇਹ ਯੋਜਨਾ ਫਾਇਦੇਮੰਦ ਹੈ इस पूरे विषय ने कहा कि गृह मंत्रालय भारत सरकार के द्वारा एक्स अग्निवीरों का केंद्रीय सुरक्षा बलों में भर्ती हेतु महत्वपूर्ण निर्णय लिया गया है इस निर्णय के अनुसार सीआईएसएफ ने भी एक्स अग्निवीरों की सीआईएसएफ में भर्ती हेतु सभी तैयारियां कर ली हैं। इस तैयारी के अंतर्गत अग्निवीरों को के लिए कांस्टेबल पद की भर्ती में 10 प्रतिशत पद जो हैं वो अग्निवीरों के लिए आरक्षित किए गए हैं इसके अतिरिक्त उन्हें पीटी जिसको कि शारीरिक दक्षता परीक्षा कहते हैं उसमें उन्हें छूट प्रदान की गई है साथ ही उन्हें आयु सीमा में भी छूट प्रदान की गई है ब्यूरो रिपोर्ट दूरदर्शन समाचार